ਪੱਚੀ ਪੱਚੀ ਸਾਲ ਜੇ ਅਸੀਂ ਉਹਨਾਂ ਨੂੰ ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲ ਦੇ ਦਿੱਤੇ ਨੇ, ਤਾਂ ਇਹ ਵੀ ਆਪਣੇ ਦੁਸ਼ਮਣ ਨਹੀਂ, ਆਪਣੇ ਮਿੱਤਰ ਨੇ। ਇਹਨਾਂ ਮਿੱਤਰਾਂ ਨੂੰ ਵੀ ਸਾਨੂੰ ਸਬਰ ਤੇ ਸੰਤੋਖ ਨਾਲ ਇਹਨਾਂ ਦੇ ਦਿੱਤੇ ਸਮੇਂ ਦੀ ਉਡੀਕ ਕਰ ਲੈਣੀ ਚਾਹੀਦੀ ਹੈ। ਔਰ ਉਸ ਉਡੀਕ ਦੇ ਅੰਦਰ ਸਾਨੂੰ ਉਹਨਾਂ ਦੇ ਨਾਲ ਜਿਹੜਾ ਹੁਣ ਲੋਕ ਸਭਾ ਦਾ ਇਲੈਕਸ਼ਨ ਹੋਣ ਜਾ ਰਿਹਾ, ਇਹਦੇ ਵਿੱਚ ਪੂਰੇ ਜ਼ੋਰ ਸ਼ੋਰ ਨਾਲ ਕੁੱਦ ਪੈਣਾ ਚਾਹੀਦਾ ਔਰ ਕੁੱਦ ਕੇ ਇਹਨਾਂ ਦੇ ਹੱਥ ਮਜ਼ਬੂਤ ਕਰਕੇ ਡਾਕਟਰ ਰਣਵੀਰ ਸਿੰਘ ਜੀ ਨੂੰ, ਜਿਹੜੇ ਕੈਬਨਿਟ ਮੰਤਰੀ ਤੋਂ ਇਸ ਹਲਕਾ ਲੋਕ ਸਭਾ ਦੇ ਉਮੀਦਵਾਰ ਨੇ, ਉਹਨਾਂ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਪਾਰਲੀਮੈਂਟ ਵਿੱਚ ਭੇਜੀਏ ਤਾਂ ਕਿ ਸਾਡੇ ਹੱਕਾਂ ਦੀ ਗੱਲ ਹੋ ਸਕੇ। ਇਸ ਸੱਤਰ ਸਾਲ ਦੇ ਉਲਝੇ ਹੋਏ ਤਾਣੇ ਬਾਣੇ ਨੂੰ ਜਿਹੜਾ ਉਹਨੂੰ ਅਸੀਂ ਠੀਕ ਕਰ ਸਕੀਏ, ਅਸੀਂ ਠੀਕ ਕਰਜ਼ਾ ਮੁਕਤ ਹੋ ਸਕੀਏ, ਤਦ ਹੀ ਹੋਣਗੀਆਂ। ਜਿੰਨੇ ਮਾਫੀਏ ਨੇ, ਇਹਨਾਂ ਮਾਫੀਆ ਦੇ ਜਦੋਂ ਤੱਕ ਨੱਥ ਨਹੀਂ ਪੈਂਦੀ, ਉਹਨਾਂ ਤੱਕ ਮਿੱਤਰੋ ਆਪਾਂ ਨੂੰ ਇਹ ਜਿਹੜਾ ਹੈ ਸਮੇਂ ਦਾ, ਇਸ ਸਮੇਂ ਦੇ ਨਾਲ ਸਮੇਂ ਦਾ ਲਾਭ ਉਠਾ ਕਰਕੇ ਇਹਨਾਂ ਲੋਕਾਂ ਨੂੰ ਨੱਥ ਪਾਉਣ ਵਾਸਤੇ, ਬੀਜੇਪੀ ਦੇ ਲੋਕਾਂ ਨੂੰ ਹਰਾਉਣ ਵਾਸਤੇ ਆਮ ਆਦਮੀ ਪਾਰਟੀ ਨੂੰ ਜਿਤਾ ਕਰਕੇ ਪਾਰਲੀਮੈਂਟ ਭੇਜੀਏ। ਆਓ ਮੈਂ ਸਿੱਖ ਸੰਗਤਾਂ ਤੋਂ, ਕਿਉਂਕਿ ਮੈਨੂੰ ਸਕੱਤਰ ਸਾਹਿਬ ਕਹਿ ਰਹੇ ਸੀ ਕਿ ਸ਼ੋਰਟ ਵਿੱਚ ਵੀ ਬੁਲਾਰੇ ਹੋਰ ਵੀ ਬੈਠੇ ਨੇ, ਮੈਂ ਕਿਹਾ ਵੀ ਦਿਲ ਤੋਂ ਮੇਰਾ ਕਰਦੇ ਕਿ ਮੈਂ ਆਪਣਾ ਪੂਰਾ ਧਨ ਸਮਾਨ ਲੈ ਕੇ, ਸਰੰਗੀ ਲੈ ਕੇ, ਢੱਡਾ ਲੈ ਕੇ, ਆਪਣੇ ਸਾਥੀਆਂ ਨੂੰ ਨਾਲ ਲੈ ਕੇ, ਹੁਣ ਮੈਂ ਇਕੱਲਾ ਬੋਲਦੇ ਤੇ ਫਿਰ ਮੇਰੇ ਨਾਲ ਤਿੰਨ ਹੋਰ ਵੀ ਬੋਲਣਗੇ, ਹੋਰ ਵੀ ਮਜ਼ਾ ਆਏਗਾ, ਹੋਰ ਵੀ ਵਧੀਆ ਗੱਲਾਂ ਹੋਣਗੀਆਂ, ਸੰਗੀਤ ਰਾਹੀਂ ਵੀ, ਪ੍ਰਚਾਰ ਰਾਹੀਂ ਵੀ, ਗੀਤਾਂ ਰਾਹੀਂ ਵੀ, ਔਰ ਤੁਹਾਨੂੰ ਅਸੀਂ ਸਾਜ਼ਾਂ ਰਾਹੀਂ ਵੀ ਕੀਲ ਕੇ ਉਹਨਾਂ ਲੋਕਾਂ ਦੀਆਂ ਜਿਹੜੀਆਂ ਨੀਤੀਆਂ ਨੇ, ਗਲਤ ਨੀਤੀਆਂ ਨੇ, ਉਹਨਾਂ ਬਾਰੇ ਉਹਨਾਂ ਦਾ ਪਰਦਾਫਾਸ਼ ਕਰ ਸਕੀਏ। ਆਓ ਮੈਂ ਇੰਨਾ ਕਹਿੰਦਾ ਹੋਇਆ, ਗੁਰਜੰਟ ਸਿੰਘ ਸਾਬਕਾ ਸਰਪੰਚ ਇੰਟਰਨੈਸ਼ਨਲ ਢਾਡੀ, ਪੰਜਾਬ ਸਿੱਖ ਸੰਗਤਾਂ ਤੋਂ ਖਿਮਾ ਦਾ ਜਾਚਕ। ਜੇ ਕਿਤੇ ਕਿਸੇ ਕੌਮ ਦੇ ਖਿਲਾਫ, ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਬੋਲਿਆ ਗਿਆ ਹੋਵੇ ਤਾਂ ਮੈਂ ਉਹਦੀ ਖਿਮਾ ਵੀ ਚਾਹੁੰਦਾ। ਪਰ ਇੱਕ ਵਾਰੀ ਫੇਰ ਕਹਿ ਦੇਵਾਂ ਕਿ ਝਾੜੂ ਸਫਾਈ ਨਹੀਂ ਹੈ, ਝਾੜੂ ਸਫਾਈ ਨਹੀਂ ਹੈ, ਤੇ ਝਾੜੂ ਨਾਲ ਸਫਾਈ ਅਸੀਂ ਪੰਜਾਬ ਦੀ ਤੱਕ ਕਰਨ ਜਾ ਰਹੇ ਹਾਂ ਔਰ ਪਾਰਲੀਮੈਂਟ ਵਿੱਚ ਕਰਨ ਵਾਸਤੇ ਚੌਵੀ ਦਾ ਸਾਡਾ ਤਿਆਰ ਹੈ। ਇਸ ਤਿਆਰੇ ਦੇ ਨਾਲ ਸਾਰੇ ਵੀਰ ਸਹਿਮਤ ਹੋ ਕੇ ਇਸ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਦੇ ਅੰਦਰ ਆਪਾਂ ਵੱਡੀ ਗਿਣਤੀ ਵਿੱਚ ਆਪਣੇ ਲੋਕ ਸਭਾ ਮੈਂਬਰ ਪਾਰਲੀਮੈਂਟ ਬਣਾ ਕੇ ਭੇਜੀਏ ਤਾਂ ਕਿ ਸਾਡੀ ਉੱਥੇ ਗੱਲ ਹੋ ਸਕੇ। ਆਓ ਸਾਰੀ ਸੰਗਤ ਪਿਆਰ ਸਤਿਕਾਰ ਨਾਲ ਹੋਈਆਂ ਭੁੱਲਾਂ ਦੀ ਖਿਮਾ ਔਰ ਮੇਰੀ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਗੱਜ ਕੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਦੁਗਾਲ ਸਾਹਿਬ ਦਾ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਆਮ ਆਦਮੀ ਪਾਰਟੀ ਦੇ ਜੁਝਾਰੂ ਲੀਡਰ ਲਾਡੀ ਜੋੜੋ ਮਾਜਰਾ ਜੀ ਨੂੰ, ਉਹ ਦੋ ਸ਼ਬਦ ਸੰਗਤਾਂ ਨਾਲ ਆ ਕੇ ਸਾਂਝੇ ਕਰਨ। ਲਾਡੀ ਜੋੜੋ ਮਾਜਰਾ ਜੀ, ਉਹਨਾਂ ਨੇ ਸਮੇਂ ਦੀ ਘਾਟ ਕਰਕੇ ਮਾਫੀ ਮੰਗ ਲਈ ਹੈ। ਹੁਣ ਤੇਜੀ ਬਰੁੜ ਜੀ ਨੂੰ ਬੇਨਤੀ ਕਰਾਂਗੇ ਦੋ ਸ਼ਬਦ ਉਹ ਵੀ ਸੰਗਤਾਂ ਨਾਲ ਆ ਕੇ ਸਾਂਝੇ ਕਰਨ। ਵਾਈਸ ਚੇਅਰਮੈਨ ਬਲਾਕ ਸੰਮਤੀ ਪਾਤੜਾਂ ਤੇਜੀ ਬਰੁੜ ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸਰਜੀਤ ਸਿੰਘ ਜੀ, ਸਾਬਕਾ ਸਰਪੰਚ, ਜਿਨ੍ਹਾਂ ਨੇ ਪ੍ਰੋਗਰਾਮ ਉਲੀਕਿਆ, ਕਾਕਾ ਜੀ ਸਾਡੇ ਸਰਪੰਚ ਸਾਹਿਬ ਸ਼ੇਰਗੜ੍ਹ, ਲਾਡੀ ਜੀ, ਲਾਡੀ ਸਰਪੰਚ ਸਾਹਿਬ, ਹੋਰ ਵੀ ਜਿੰਨੇ ਗੁਰਜੰਟ ਸਿੰਘ ਸਰਪੰਚ ਸਾਹਿਬ, ਸਾਧ ਮਾਜਰੇ ਤੋਂ ਇੰਨੇ ਨਾਂ ਲੈਂਦੇ ਤਾਂ ਲੰਮਾ ਸਮਾਂ ਲੱਗ ਜੂਗਾ। ਸਾਰੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਗੁਰਜੰਟ ਸਿੰਘ ਨੇ ਦੱਸੀ ਆ ਤੇ ਸਮਝਾਇਆ ਆਪਾਂ ਨੂੰ ਵੀ ਇਹ ਲੜਾਈ ਕਿਉਂ ਜ਼ਰੂਰੀ ਹੈ। ਮੈਂ ਤੁਹਾਡੇ ਨਾਲ ਦੋ ਗੱਲਾਂ ਹੀ ਕਰਨੀਆਂ ਨੇ ਡਾਕਟਰ ਬਲਵੀਰ ਬਾਰੇ। ਜਦੋਂ ਸਾਡੀ ਜਲੰਧਰ ਡਿਊਟੀ ਲੱਗੀ ਤਾਂ ਉੱਥੇ ਅਠਾਰਾਂ ਪਿੰਡ ਸਾਨੂੰ ਦਿੱਤੇ ਹੋਏ ਸੀ ਐਮਐਲਏ ਸਾਹਿਬ ਨੇ ਵੰਡ ਕੇ। ਉੱਥੇ ਇੱਕ ਪਿੰਡ ਸੀ ਢੰਡਾਰ, ਢੰਡਾਰ ਦਾ ਸਰਪੰਚ ਸੀ ਅਮਰਜੀਤ ਸਿੰਘ। ਉੱਥੇ ਬੇਅੰਤ ਸਿੰਘ ਨੇ ਉੱਨੀ ਸੌ ਪਚਾਨਵੇਂ ਚ ਇੱਕ ਹਸਪਤਾਲ ਦਾ ਨੀਂਹ ਪੱਥਰ ਰੱਖਿਆ ਸੀ। ਉਹ ਜਿਹੜੀ ਇਮਾਰਤ ਸੀ ਉਹ ਐਨ ਆਰ ਆਈ ਵੀਰਾਂ ਨੇ ਦੋ ਕਰੋੜ ਰੁਪਈਆ ਲਾ ਕੇ ਤਿਆਰ ਕਰਵਾਈ ਸੀ। ਉਹ ਇਮਾਰਤ ਨੂੰ ਬਚਾਉਣ ਦੇ ਮਾਰੇ ਉਹ ਕੋਆਪਰੇਟ ਸੁਸਾਇਟੀ ਚਲਾ ਰਹੇ ਸੀ। ਉਹ ਤੋਂ ਜਦੋਂ ਅਸੀਂ ਵੋਟਾਂ ਨੂੰ ਗਏ ਤਾਂ ਸਰਪੰਚ ਸਾਹਿਬ ਨੇ ਇੱਕੇ ਮੰਗ ਰੱਖੀ, ਕਹਿੰਦਾ ਉੱਨੀ ਸੌ ਪਚਾਨਵੇਂ ਚ ਮੇਰੀ ਉਮਰ ਚਾਲੀ ਸਾਲ ਸੀ ਜਦੋਂ ਬੇਅੰਤ ਸਿੰਘ ਨੀਂਹ ਪੱਥਰ ਧਰ ਕੇ ਗਿਆ। ਕਹਿੰਦਾ ਮੈਂ ਬਜ਼ੁਰਗ ਹੋ ਗਿਆ ਪਰ ਹਸਪਤਾਲ ਨਹੀਂ ਚੱਲਿਆ। ਅਸੀਂ ਦੁਪਹਿਰੇ ਆ ਕੇ ਐਮਐਲਏ ਸਾਹਿਬ ਨਾਲ ਗੱਲ ਕਰੀ, ਕੁਲਵੰਤ ਸਿੰਘ ਜੀ ਨਾਲ। ਉਹਨਾਂ ਨੇ ਡਾਕਟਰ ਬਲਵੀਰ ਨਾਲ ਗੱਲ ਕਰੀ ਵੀ ਇਹ ਪ੍ਰੋਬਲਮ ਆ। ਉਹਨਾਂ ਨੇ ਸਾਨੂੰ ਸਾਢੇ ਪੰਜ ਦਾ ਟਾਈਮ ਦਿੱਤਾ। ਸਾਢੇ ਪੰਜ ਵਜੇ ਅਸੀਂ ਡਾਕਟਰ ਸਾਹਿਬ ਨੂੰ ਜਾ ਕੇ ਮਿਲੇ। ਦੂਜੇ ਦਿਨ ਡਾਕਟਰ ਭੇਜ ਤੇ ਡਾਕਟਰ ਸਾਹਿਬ ਨੇ ਸਿਵਲ ਸਰਜਨ ਨੂੰ ਕਹਿਤਾ ਹਸਪਤਾਲ ਦੀ ਸਾਫ਼ ਸਫਾਈ ਹੋ ਗਈ, ਸਰਪੰਚ ਦੀ ਤਸੱਲੀ ਹੋ ਗਈ। ਕਹਿੰਦੇ ਵੀ ਵੋਟਾਂ ਤੋਂ ਬਾਅਦ ਇੱਥੇ ਮੁਹੱਲਾ ਕਲੀਨਿਕ ਬਣਾ ਦਾਂਗੇ। ਕੁਦਰਤੀ ਤੌਰ ਤੇ ਗੱਲ ਕੋਈ ਇਹੀ ਜੀ ਹੋਈ ਵੀ ਢੰਡਾਰ ਪਿੰਡ ਦਾ ਹਸਪਤਾਲ ਮੁਹੱਲਾ ਕਲੀਨਿਕ ਪੈਣ ਤੋਂ ਰਹਿ ਗਿਆ।
ਬੰਦਿਆਂ ਨੇ ਸਾਨੂੰ ਜਲੰਧਰ ਤੋਂ ਫੋਨ ਕਰਿਆ। ਅਸੀਂ ਫੇਰ ਐਮਐਲਏ ਸਾਹਿਬ ਨਾਲ ਗੱਲ ਕਰੀ, ਐਮਐਲਏ ਸਾਹਿਬ ਨੇ ਡਾਕਟਰ ਦਲਵੀਰ ਨਾਲ ਗੱਲ ਕਰੀ। ਤੁਸੀਂ ਸੱਚ ਜਾਣਿਓ ਇਹ ਗੱਲ ਆ ਵੀ ਇੱਕ ਫੋਨ ਤੇ ਮੁਹੱਲਾ ਕਲੀਨਿਕ ਬਣਾਤਾ। ਸਾਨੂੰ ਸਰਪੰਚ ਦਾ ਫੋਨ ਆਇਆ ਢੰਡਾਰ ਤੋਂ, ਕਹਿੰਦਾ ਤੁਸੀਂ ਵੀ ਨਹੀਂ ਆਪਣਾ ਉਦਘਾਟਨ ਤੇ ਆਣਾ। ਅਸੀਂ ਕਿਹਾ ਨਹੀਂ। ਇਹ ਡਾਕਟਰ ਦਲਵੀਰ ਦੀ ਸ਼ਖਸੀਅਤ ਆ, ਖਾਸੀਅਤ ਹੈ। ਨਹੀਂ ਤਾਂ ਲੀਡਰ ਗੇੜੇ ਮਰਾ ਮਰਾ ਦਮ ਕਰ ਦਿੰਦੇ ਨੇ, ਆਪਾਂ ਦੇਖਦੇ ਹਾਂ ਜਦੋਂ ਕੋਈ ਕੰਮ ਹੁੰਦੇ ਨੇ। ਉਸ ਤੋਂ ਬਾਅਦ ਚੋਣ ਜਾਬਤੇ ਤੋਂ ਇੱਕ ਦਿਨ ਪਹਿਲਾਂ ਅਸੀਂ ਡਾਕਟਰ ਸਾਹਿਬ ਨੂੰ ਮਿਲੇ, ਕੋਈ ਸਾਡੀ ਜਾਣ ਪਛਾਣ ਨਹੀਂ, ਹੁਣ ਵੀ ਨਹੀਂ ਉਹ ਜਾਣਦੇ ਵੀ ਇਹ ਬੰਦੇ ਕੌਣ ਨੇ। ਸਾਢੇ ਚਾਰ ਵਜੇ ਅਸੀਂ ਮਿਲੇ, ਸਾਢੇ ਪੰਜ ਵਜੇ ਡਾਕਟਰ ਸਾਹਿਬ ਸਾਡਾ ਕੰਮ ਕਰਤਾ। ਆਪਾਂ ਨੂੰ ਬਹੁਤ ਪੜ੍ਹਿਆ ਲਿਖਿਆ ਕੈਂਡੀਡੇਟ ਮਿਲਿਆ। ਪੈਸਿਆਂ ਦਾ ਕੀ ਹੈ? ਪੈਸੇ ਦਾ ਡਾਕਟਰ ਦਲਵੀਰ ਅੱਖਾਂ ਦਾ ਡਾਕਟਰ ਹੈ, ਪੰਜ ਸੌ ਫੀਸ ਲੈਂਦਾ ਅੱਖਾਂ ਦਾ ਡਾਕਟਰ ਹੈ ਜਿਹੜਾ ਕੋਈ ਸਪੈਸ਼ਲ, ਜਿੰਨੇ ਮਰਜ਼ੀ ਕਮਾ ਲੇ, ਪਰ ਇਹ ਬੰਦੇ ਨੇ ਤੁਹਾਡੀ ਸੇਵਾ ਚੁਣੀ ਹੈ। ਸਾਰੇ ਕੈਂਡੀਡੇਟਾਂ 'ਚ ਵੱਧ ਪੜ੍ਹਿਆ ਲਿਖਿਆ ਹੈ। ਪਿਛਲੇ ਕੈਂਡੀਡੇਟ ਦੇਖ ਲਓ ਆਪਾਂ, ਮਹਾਰਾਣੀ ਪ੍ਰਨੀਤ ਕੌਰ ਜਦੋਂ ਕਰੋਨਾ ਆਇਆ ਸੀ ਨਾ, ਦਰਵਾਜ਼ੇ ਬੰਦ ਹੋ ਗਏ ਸੀ। ਜਨਤਾ ਨੇ ਤਾਂ ਜਾਣੀ ਆ ਆਪਦੇ ਕੰਮ, ਲੋਕ ਤਾਂ ਆਪਦੇ ਕੰਮ ਜਾਣਗੇ ਨਾ। ਕਹਿੰਦੇ ਕਰੋਨਾ ਤੋਂ ਬਾਅਦ ਆਇਓ, ਇੱਕ ਸਾਲ ਕਰੋਨਾ ਨਹੀਂ ਹਟਿਆ। ਉਹੀ ਮਹਾਰਾਣੀ ਪ੍ਰਨੀਤ ਕੌਰ ਹੁਣ ਹਾੜੇ ਕੱਢਦੀ ਫਿਰਦੀ ਹੈ। ਅੱਜ ਜਿੱਡਾ ਕਿਸਾਨਾਂ ਨੇ ਵਿਰੋਧ ਕਰਿਆ, ਬਹੁਤ ਸ਼ਲਾਘਾਯੋਗ ਆ, ਆਪਣਾ ਹੱਕ ਆ ਉਹਨਾਂ ਦਾ। ਆਪਣੇ ਭਰਾ ਬੈਠੇ ਨੇ ਸਾਰੇ, ਤੁਸੀਂ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋ, ਜਿਹੜੀ ਬੀਜੇਪੀ ਹੈ ਨਾ ਬੀਜੇਪੀ ਆਪਾਂ ਨੂੰ ਸ਼ੇਰ ਕੌਮ ਨੂੰ ਪਿੰਜਰੇ 'ਚ ਬੰਦ ਕਰਨਾ ਚਾਹੁੰਦੀ ਹੈ, ਕਿਉਂਕਿ ਸਮੇਂ ਦਾ ਜੋ ਵੀ ਹੁਕਮਰਾਨ ਆਇਆ ਹੈ ਉਹਦੀ ਅੱਖ ਪੰਜਾਬ ਤੇ ਹੈ, ਹਰੇਕ ਪੰਜਾਬ ਨੂੰ ਦੱਬਣਾ ਚਾਹੁੰਦਾ ਹੈ। ਇਸ ਕਰਕੇ ਤੁਹਾਨੂੰ ਇਹੀ ਬੇਨਤੀ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਦਲਵੀਰ ਜੀ, ਸਾਡੇ ਐਮਐਲਏ ਸਾਹਿਬ ਕੁਲਵੰਤ ਸਿੰਘ ਜੀ ਬਾਜੀਗਰ ਜੀ, ਚੇਤਨ ਸਿੰਘ ਜੀ ਜੌੜਾ ਮਾਜਰਾ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ। ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਸਰਪੰਚ ਸਾਹਿਬ ਵੱਲੋਂ, ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਕੇ ਇੱਥੇ ਸੰਗਤਾਂ ਨੂੰ ਦਰਸ਼ਨ ਦਿੱਤੇ। ਇਹ ਹੁਣ ਤੁਸੀਂ ਫੈਸਲਾ ਕਰਨਾ ਹੈ। ਲੋਕ ਕਹਿੰਦੇ ਨੇ ਵੀ ਸਰਕਾਰ ਯੂ ਟਰਨ ਮਾਰ ਜਾਂਦੀ ਹੈ।